ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਆਏ ਹੋਏ ਹਾਂ ਤਖਤ ਸੱਚਖੰਡ Sri hazur sahib ਤੇ ਆਪਾਂ ਇਸ ਟਾਈਮ ਖੜੇ ਹਾਂ Gurdwara langar sahib ਦੀ ਸਰਾਂ ਦੇ ਵਿੱਚ। ਤੇ ਆਪਾਂ ਹੁਣ ਤੁਰਨ ਲੱਗਿਆ, ਟਾਈਮ ਹੋ ਗਏ ਸਵੇਰ ਦੇ 4:30 ਤੇ ਆਪਾਂ ਚੱਲੇ ਹਾਂ। ਇੱਥੇ ਆਪਾਂ ਤੁਹਾਨੂੰ ਦਿਖਾਵਾਂਗੇ ਇੱਥੇ ਗੁਰਦੁਆਰਾ ਸਾਹਿਬ ਜਿਹੜਾ ਲੰਗਰ ਆ ਉਹ ਕਿਵੇਂ ਤਿਆਰ ਹੁੰਦਾ, ਉਹਦੇ ਕੀ ਪ੍ਰਬੰਧ ਨੇ, ਤੇ ਆਪਾਂ ਤੁਹਾਨੂੰ ਸਾਰਾ ਇਹ ਦਿਖਾਵਾਂਗੇ। ਤੇ ਆਪਾਂ ਹੁਣ ਚੱਲਦੇ ਹਾਂ ਤੇ ਆਪਾਂ ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਇਸ ਵਕਤ ਆਪਾਂ ਖੜੇ ਹਾਂ Gurdwara langar sahib ਦੇ ਮੇਨ ਗੇਟ ਤੇ। ਤੇ ਇਹ ਗੁਰਦੁਆਰਾ ਸਾਹਿਬ ਦਾ ਗੇਟ ਆ ਤੇ ਇਹ ਆ Gurdwara langar sahib. ਤੇ ਇੱਥੇ ਇੱਧਰ ਸਰਾਂ ਬਣੀਆਂ ਹੋਈਆਂ ਨੇ, ਜੇ ਤੁਸੀਂ ਇੱਥੇ ਰਹਿਣ ਵਾਸਤੇ ਕਮਰਾ ਲੈਣਾ ਤਾਂ ਤੁਹਾਨੂੰ ਇੱਥੇ ਮਿਲ ਵੀ ਜਾਊਗਾ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ।
ਤੇ ਨਾਲੇ ਜੋ ਵੀ ਗੁਰਦੁਆਰਾ ਸਾਹਿਬ 'ਚ ਲੰਗਰ ਦਾ ਪ੍ਰਬੰਧ ਆ ਜਾਂ ਲੰਗਰ ਤਿਆਰ ਹੁੰਦਾ, ਉਹ ਵੀ ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ।
ਇਹ Gurdwara langar sahib ਤੇ ਆਪਾਂ ਹੁਣ ਅੰਦਰ ਆ ਗਏ ਤੇ ਇੱਧਰ ਬਾਬਾ ਨਿਧਾਨ ਸਿੰਘ ਜੀ Gurdwara langar sahib.
ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੋਂ ਐਂਟਰ ਕਰੋਗੇ ਤਾਂ ਇੱਧਰਲੀ ਸਾਈਡ ਜੋੜਾ ਘਰ ਬਣਿਆ ਹੋਇਆ, ਜਿੱਥੇ ਤੁਸੀਂ ਆਪਣੇ ਜੋੜੇ ਜਮ੍ਹਾਂ ਕਰਵਾ ਸਕਦੇ ਹੋ ਜੀ। ਤੇ ਇੱਧਰ ਉੱਪਰਲੀ ਸਾਈਡ ਦਰਬਾਰ ਸਾਹਿਬ ਬਣੇ ਹੋਏ ਨੇ ਤੇ ਆਪਾਂ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲੇ ਆਪਾਂ ਮੱਥਾ ਟੇਕਦੇ ਹਾਂ ਜੀ। ਤੇ ਦਰਬਾਰ ਸਾਹਿਬ ਨੂੰ ਇਹ ਉੱਪਰ ਨੂੰ ਪੌੜੀਆਂ ਜਾਂਦੀਆਂ ਨੇ ਤੇ ਆਪਾਂ ਹੁਣ ਚੱਲਦੇ ਹਾਂ, ਮੱਥਾ ਟੇਕਦੇ ਹਾਂ ਪਹਿਲਾਂ ਦਰਬਾਰ ਸਾਹਿਬ 'ਚ।
ਵਾਹਿਗੁਰੂ।
ਤੇ ਬਿਲਕੁਲ ਸਾਹਮਣੇ ਆਪਣੇ ਦਰਬਾਰ ਸਾਹਿਬ ਆ ਜੀ। ਤੇ ਆਪਾਂ ਹੁਣ ਚੱਲਦੇ ਹਾਂ ਤੇ ਮੱਥਾ ਟੇਕਦੇ ਹਾਂ।
ਸੂਖ ਸਹਿਜ ਆਨੰਦ ਹਰਿ ਨਾਉ, ਨਾਨਕ ਜਪਿਆ ਗੁਰ ਮਿਲ ਨਾਉ। ਰਤਨ ਹਰ ਦਇਆ।
Gurdwara langar sahib, ਇਸ ਸਥਾਨ ਨੂੰ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਪ੍ਰਗਟ ਕੀਤਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਵਰ ਦਿੱਤਾ ਸੀ ਕਿ ਖੀਸਾ ਮੇਰਾ ਹੱਥ ਤੇਰਾ।
ਤੇ ਇੱਥੋਂ ਲੰਗਰ ਸਾਰਾ ਵਰਤਾਇਆ ਜਾਂਦਾ ਜੀ ਸੇਵਾਦਾਰ ਵੱਲੋਂ।
ਤੇ ਇੱਥੇ ਸਾਰਾ ਜਿਹੜਾ ਲੰਗਰ ਆ ਉਹ ਤਿਆਰ ਹੁੰਦਾ ਜੀ। ਜਿਵੇਂ ਹੁਣ ਪ੍ਰਸਾਦੇ ਨੇ, ਤੇ ਹੁਣ ਪ੍ਰਸਾਦੇ ਤੋਂ ਸੇਵਾਦਾਰ ਲੈ ਕੇ ਜਾਣਗੇ ਤੇ ਸੰਗਤਾਂ ਵਿੱਚ ਵਰਤਾਉਣਗੇ। ਤੇ ਇੱਥੇ ਤੁਸੀਂ ਆਹ ਬਾਲਟੀਆਂ ਦੇਖ ਸਕਦੇ ਹੋ ਜਿਹਦੇ ਵਿੱਚ ਦਾਲ ਸਬਜ਼ੀ, ਤੇ ਇੱਥੋਂ ਸੇਵਾਦਾਰ ਫਿਰ ਬਾਲਟੀਆਂ ਲੈ ਜਾਂਦੇ ਆ ਜੀ ਤੇ ਫਿਰ ਵਾਰੀ ਵਾਰੀ ਸੰਗਤ ਦੇ ਵਿੱਚ ਉਹ ਲੰਗਰ ਵਰਤਾਉਂਦੇ ਆ ਜੀ। ਤੇ ਇਹ ਸਾਰਾ ਲੰਗਰ ਤਿਆਰ ਆ ਜੀ ਇੱਥੇ ਹੁਣ। ਤੇ ਇਹ ਸਾਰਾ ਲੰਗਰ ਹਾਲ ਆ ਜੀ ਗੁਰਦੁਆਰਾ langar sahib ਦਾ। ਤੇ ਇੱਥੋਂ ਇਹ ਕੇਤਲੇ ਵਿੱਚ ਚਾਹ ਵਰਤਾਈ ਜਾਂਦੀ ਹੈ ਲੰਗਰ ਦੇ ਵਿੱਚ ਜੀ ਗੁਰਦੁਆਰਾ langar sahib. ਤੇ ਇਹ ਬਾਈ ਹੋਣੀ ਸੇਵਾਦਾਰ ਨੇ, ਸੇਵਾ ਕਰ ਰਹੇ ਨੇ ਚਾਹ ਦੀ, ਤੇ ਇੱਧਰ ਬਾਬਾ ਜੀ। ਤੇ ਹੁਣ ਆਪਾਂ ਚੱਲਾਂਗੇ ਅੰਦਰ ਤੇ ਆਪਾਂ ਤੁਹਾਨੂੰ ਸਾਰਾ ਜਿਹੜਾ ਲੰਗਰ ਉਹ ਤਿਆਰ ਹੁੰਦਾ ਵੀ ਦਿਖਾਵਾਂਗੇ ਜੀ।
ਲੰਗਰ ਹਾਲ ਦੇ ਵਿੱਚ ਮੇਰੇ ਪਿੱਛੇ ਸਾਰਾ ਬਣਿਆ ਹੋਇਆ ਜਿਹੜਾ ਦੇਖ ਸਕਦੇ ਹੋ ਇੱਧਰ।
ਤੇ ਇੱਥੇ ਬੱਚਿਆਂ ਵਾਸਤੇ ਸਪੈਸ਼ਲ ਦੁੱਧ ਮਿਲਦਾ ਜੀ। ਇੱਥੇ ਤੁਸੀਂ ਬੱਚਿਆਂ ਵਾਸਤੇ ਜਿਹੜਾ ਦੁੱਧ ਲੈ ਸਕਦੇ ਹੋ। ਬਿਲਕੁਲ ਲੰਗਰ ਹਾਲ ਦੇ ਨਾਲ ਹੀ ਬੱਚਿਆਂ ਵਾਸਤੇ ਜਿਹੜਾ ਦੁੱਧ ਮਿਲਦਾ ਇੱਥੋਂ ਮਿਲਦਾ ਜੀ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ langar sahib ਦੇ ਵਿੱਚ ਲੰਗਰ ਜਿਹੜਾ ਜਿੱਥੇ ਤਿਆਰ ਹੁੰਦਾ, ਆਪਾਂ ਹੁਣ ਉੱਥੇ ਆ ਗਏ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਚਾਹ ਬਣ ਰਹੀ ਹੈ ਜੀ, ਇਹ ਚਾਹ ਤਿਆਰ ਹੋ ਰਹੀ ਆ। ਤੇ ਇੱਧਰ ਪ੍ਰਸਾਦੇ ਤਿਆਰ ਹੁੰਦੇ ਨੇ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ ਜੀ। ਇੱਧਰ ਜਿਹੜੇ ਸਾਹਮਣੇ ਪ੍ਰਸਾਦੇ ਉਹ ਤਿਆਰ ਹੋ ਰਹੇ ਨੇ। ਤੇ ਮਸ਼ੀਨ ਦੇ ਵਿੱਚੋਂ ਇੱਥੇ ਪ੍ਰਸਾਦੇ ਨਿਕਲ ਰਹੇ ਨੇ ਤੇ ਬੀਬੀਆਂ ਚੋਪੜ ਰਹੀਆਂ ਨੇ। ਬੀਬੀਆਂ ਵੱਲੋਂ ਜਿਹੜੀ ਇੱਥੇ ਪ੍ਰਸਾਦੇ ਦੀ ਸੇਵਾ ਨਿਭਾਈ ਜਾ ਰਹੀ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ langar sahib ਦੇ ਵਿੱਚ ਜਿਹੜਾ ਆਟਾ ਵੀ ਉਹ ਕਿਵੇਂ ਗੁੰਨਿਆ ਜਾਂਦਾ। ਆਟੇ ਨੂੰ ਪਹਿਲਾਂ ਇੱਥੇ ਸਾਣਿਆ ਜਾਂਦਾ ਜੀ। ਜਿਵੇਂ ਮੰਨ ਲਓ ਇੱਧਰ ਬੋਰੀਆਂ ਪਈਆਂ ਨੇ, ਬੋਰੀਆਂ ਖੋਲ੍ਹ ਕੇ ਮਸ਼ੀਨ ਵਿੱਚ ਪਾਈਆਂ ਜਾਂਦੀਆਂ ਨੇ ਤੇ ਫਿਰ ਆਟਾ ਸਾਣਿਆ ਜਾਂਦਾ। ਆਟਾ ਸਾਣ ਕੇ ਫਿਰ ਬਾਲਟੀ ਵਿੱਚ ਪਾ ਕੇ ਸੇਵਾਦਾਰ ਜਿਹੜੀ ਸਾਹਮਣੇ ਉਹ ਮਸ਼ੀਨ ਚੱਲ ਰਹੀ ਆ ਆਟਾ ਗੁੰਨਣ ਵਾਲੀ, ਉਹਦੇ ਵਿੱਚ ਪਾਇਆ ਜਾਂਦਾ ਜੀ। ਜਿਵੇਂ ਹੁਣ ਆਟੇ ਦੀ ਬਾਲਟੀਆਂ ਇਹਦੇ ਵਿੱਚ ਪਾਈਆਂ ਜਾਂਦੀਆਂ ਲਿਆ ਕੇ, ਤੇ ਇਹ ਆਟਾ ਹੁਣ ਗੁੰਨਿਆ ਜਾ ਰਿਹਾ ਇੱਥੇ।
ਟਾਈਮ 'ਚ ਖੁੱਲ ਜਾਂਦੀ ਹੈ? ਕਿੰਨੇ ਕੁ ਟਾਈਮ 'ਚ ਖੁੱਲ ਜਾਂਦੀ ਆ?
10 ਮਿੰਟ ਲੱਗਦੇ ਆ।
10 ਮਿੰਟ ਜੀ।
ਤੇ ਉਸ ਤੋਂ ਬਾਅਦ ਆਟਾ
ਤੇ ਆਹ ਇੱਧਰ ਆਟਾ ਗੁੰਨ ਕੇ ਤਿਆਰ ਹੋ ਗਿਆ ਤੇ ਆਟੇ ਨੂੰ ਵੱਡੀ ਪਰਾਤ ਦੇ ਵਿੱਚ ਪਾਇਆ ਜਾਂਦਾ ਤੇ ਇੱਥੋਂ ਹੀ ਫਿਰ ਸੇਵਾਦਾਰ ਅੱਗੇ ਮਸ਼ੀਨ ਦੇ ਵਿੱਚ ਆਟਾ ਪਾਉਂਦੇ ਆ। ਇਹ ਗੁੰਨਿਆ ਹੋਇਆ ਆਟਾ ਇੱਦਾਂ ਮਸ਼ੀਨ ਦੇ ਵਿੱਚ ਇੱਦਾਂ ਪਾਇਆ ਜਾਂਦਾ ਤੇ ਇੱਦਾਂ ਇੱਥੋਂ ਫਿਰ ਪੇੜੇ ਨਿਕਲਦੇ ਆ।
ਇੱਥੇ ਆ ਕੇ ਆਟੇ ਨੂੰ ਪਰੇਥਣ ਲੱਗਦਾ।
ਇੱਥੇ ਆ ਕੇ ਫਿਰ ਪੇੜੇ ਨੂੰ ਪਰੇਥਣ ਲੱਗਦਾ, ਪਰੇਥਣ ਲੱਗ ਕੇ ਫਿਰ ਪੇੜਾ ਅੱਗੇ ਜਾਂਦਾ। ਇਹ ਸਾਰਾ ਪਰੇਥਣ ਜਿਹੜਾ ਇੱਥੇ ਪੇੜੇ ਨੂੰ ਲੱਗ ਰਿਹਾ।
ਇੱਥੋਂ
ਤੇ ਇੱਥੇ ਪ੍ਰਸਾਦਾ ਬਣ ਕੇ ਤਿਆਰ ਹੋ ਜਾਂਦਾ।
ਥੋੜੇ ਥੋੜੇ ਬਣਾਈ ਜੀ, ਥੋੜੇ ਥੋੜੇ ਪ੍ਰਸ਼ਾਦੇ।
ਤੇ ਇੱਥੇ ਜਿਹੜਾ ਸਾਰਾ ਲੰਗਰ ਆ ਜੀ, ਉਹ ਦੇਸੀ ਘਿਓ ਦੇ ਵਿੱਚ ਤਿਆਰ ਕੀਤਾ ਜਾਂਦਾ।
ਸਾਰਾ ਦੇਸੀ ਘਿਓ 'ਚ ਲੰਗਰ ਤਿਆਰ ਹੁੰਦਾ ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ। ਇੱਧਰ ਚੌਲ ਬਾਈ ਹੋਣੀ ਬਣਾਉਣ ਲੱਗੇ ਹੋਏ ਨੇ।
ਤੇ ਇੱਧਰ ਸਾਰਾ ਪ੍ਰਸਾਦ ਜਿਹੜਾ ਤਿਆਰ ਹੋ ਕੇ ਪੂਰੇ ਇਤਿਹਾਸ ਜਿਹੜੇ ਗੁਰਦੁਆਰੇ ਸਾਰਾ ਪ੍ਰਸਾਦ ਉੱਥੇ ਜਾਂਦਾ ਹੈ, ਬਾਬਾ ਜੀ ਨੇ ਦੱਸਿਆ। ਤੇ ਲੰਗਰ ਇੱਥੇ ਰਾਤ ਨੂੰ ਸਵੇਰੇ 12:30 ਤੋਂ ਸਵੇਰੇ 4:30 ਵਜੇ ਤੱਕ ਤਿਆਰ ਹੋ ਜਾਂਦਾ ਜੀ। ਤੇ ਇਹ ਪਈ ਆ ਆਲੂ ਵਾਲੀ ਮਸ਼ੀਨ ਇੱਧਰ। ਤੇ ਉਸ ਤੋਂ ਬਾਅਦ ਇੱਥੇ ਬਰਤਨ ਧੋਤੇ ਜਾਂਦੇ ਆ, ਜਿਹੜੇ ਲੰਗਰ ਵਾਲੇ ਬਰਤਨ ਹੁੰਦੇ ਆ ਸਾਰੇ ਉਹ ਇੱਥੇ ਧੋਤੇ ਜਾਂਦੇ ਆ, ਸਾਫ਼ ਕਰੇ ਜਾਂਦੇ ਆ। ਤੇ ਇੱਥੇ ਸੇਵਾਦਾਰ ਵੱਲੋਂ ਬਹੁਤ ਸੇਵਾ ਨਿਭਾਈ ਜਾਂਦੀ ਆ। ਬਹੁਤ ਸੰਗਤ ਜਿਹੜੀ ਦਰਸ਼ਨ ਕਰਨ ਆਉਂਦੀ ਆ, ਉਹ ਇੱਥੇ ਸੇਵਾ ਕਰਦੀ ਆ। ਤੇ ਇੱਥੇ ਪਾਣੀ ਦੀਆਂ ਕੇਤਲੀਆਂ ਭਰ ਕੇ ਰੱਖੀਆਂ ਗਈਆਂ, ਜਿਵੇਂ ਚਾਹ ਦੀਆਂ ਭਰ ਕੇ ਰੱਖੀਆਂ ਨੇ, ਉੱਪਰ ਇੱਥੇ ਪਾਣੀ ਦੀਆਂ ਭਰ ਕੇ ਰੱਖੀਆਂ ਹੋਈਆਂ ਨੇ।